ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਵੱਖ ਵੱਖ ਪਿੰਡਾਂ ਦੇ ਪੰਚਾਂ ਸਰਪੰਚਾਂ ਵੱਲੋਂ, ਸਾਡੇ ਅਹੁਦੇਦਾਰ ਸਾਹਿਬਾਨ, ਬੀਬੀਆਂ, ਭੈਣਾਂ, ਬੱਚੇ, ਸਾਰੇ ਜਣਿਆਂ ਨੂੰ ਇਸ ਗੱਲ ਦਾ ਧੰਨਵਾਦ ਮੈਂ ਕਰਦਾ ਕਿ ਇਹ ਸ਼ਹੀਦੀ ਦਿਹਾੜੇ ਮਨਾਉਣ ਦੇ ਵਿੱਚ ਪੂਰਾ ਯੋਗਦਾਨ ਦੇ ਰਹੇ ਨੇ। ਮੈਨੂੰ ਸਰਪੰਚ ਸਾਹਿਬ ਆ ਕੇ ਕਹਿੰਦੇ ਕਿ ਐਮਐਲਏ ਸਾਹਿਬ, ਜੇ ਕੋਈ ਇਤਰਾਜ਼ ਨਾ ਹੋਵੇ ਤਾਂ ਬੱਚਿਆਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧ ਦੇ ਵਿੱਚ ਕੁਝ ਬੋਲਣਾ ਸਕੂਲ ਦੇ ਨੇ, ਵੀ ਜੇ ਤੁਹਾਡਾ ਇਜਾਜ਼ਤ ਹੋਵੇ। ਮੈਂ ਕਿਹਾ ਸਰਪੰਚ ਸਾਹਿਬ, ਇਹ 'ਚ ਇਜਾਜ਼ਤ ਲੈਣ ਦੀ ਲੋੜ ਨਹੀਂ, ਕਿਉਂਕਿ ਜੇ ਬੱਚੇ ਅੱਜ ਸਟੇਜ ਤੇ ਆਉਣਗੇ ਤਾਂ ਹੀ ਬੱਚੇ ਅੱਗੇ ਜਾ ਕੇ ਉਹਨਾਂ ਦਾ ਹੌਸਲਾ ਖੁੱਲੂਗਾ, ਉਹ ਅੱਗੇ ਸਮਾਜ ਦੇ ਲਈ ਕੁਝ ਚੰਗਾ ਕਰ ਸਕਣਗੇ। ਸੋ ਬਹੁਤ ਵਧੀਆ ਬੱਚਿਆਂ ਨੇ ਕਵਿਤਾਵਾਂ ਪੜ੍ਹੀਆਂ, ਬਹੁਤ ਵਧੀਆ ਤਰੀਕੇ ਨਾਲ ਸਾਰਾ ਕੰਮ ਹੋਇਆ। ਇਹ ਸਾਡੇ ਸਮਾਗਮ ਮਨਾਉਣ ਦਾ ਕਾਰਨ ਹੈ। ਕਾਰਨ ਇਹ ਹੈ ਕਿ ਇੱਕ ਤਾਂ ਤੁਸੀਂ ਆਮ ਲੋਕਾਂ ਦੀ ਸਰਕਾਰ ਬਣਾਈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਆਸ਼ੀਰਵਾਦ ਦਿੱਤਾ, ਮੈਨੂੰ ਆਸ਼ੀਰਵਾਦ ਦਿੱਤਾ। ਸੋ ਸਾਡਾ ਫਰਜ਼ ਬਣਦਾ ਕਿ ਆਪਾਂ ਆਪਣੇ ਧਰਮ ਤੇ ਵਿਰਸੇ ਦੇ ਨਾਲ ਲੋਕਾਂ ਨੂੰ ਜੋੜੀਏ। ਉਹਦੇ ਤਹਿਤ ਇਹ ਪ੍ਰੋਗਰਾਮ ਜਿਹੜੇ ਉਲੀਕੇ ਜਾ ਰਹੇ ਨੇ, ਲਾਈਟ ਐਂਡ ਸਾਊਂਡ ਪ੍ਰੋਗਰਾਮ ਵੀ ਹੋਇਆ, ਸਾਡੇ ਫਤਿਹਗੜ੍ਹ ਸਾਹਿਬ ਵੀ ਹੋਇਆ, ਹਰ ਜ਼ਿਲ੍ਹੇ 'ਚ ਹੋ ਰਿਹਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਆ ਕੇ ਪਤਾ ਲੱਗਦੀਆਂ। ਆਪਾਂ ਭਾਗਾਂ ਵਾਲੇ ਹਾਂ, ਕਿਉਂਕਿ ਆਪਣੇ ਹਲਕੇ ਦੇ ਸੱਤ ਪਿੰਡ ਜਿਹੜੇ ਨੇ, ਸੱਤ ਪਿੰਡ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਨੇ, ਜਿਹਦੇ 'ਚ ਰੈਲੀ ਵੀ ਇੱਕ ਪਿੰਡ ਹੈ।
ਇਹ ਸ਼ਾਇਦ ਸਾਡੇ ਆਉਣ ਵਾਲੇ ਬੱਚਿਆਂ ਨੂੰ, ਸਾਡੀ ਪੀੜ੍ਹੀ ਨੂੰ ਨਾ ਪਤਾ ਹੁੰਦਾ ਜੇ ਅਸੀਂ ਉਪਰਾਲੇ ਨਾ ਕਰਦੇ। ਹੁਣ ਬੱਚਿਆਂ ਨੂੰ ਵੀ ਪਤਾ ਲੱਗ ਗਿਆ, ਸਾਰਿਆਂ ਨੂੰ ਆਪਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਪਿੰਡ ਵੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਪਏ ਹੋਏ ਨੇ। ਮੈਂ ਇੱਥੇ ਇੱਕ ਗੱਲ ਜ਼ਰੂਰ ਬੋਲਣੀ ਚਾਹੂੰਗਾ ਕਿ ਧਰਮ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਜੋ ਪਹਿਲਾਂ ਹੁੰਦੀ ਰਹੀ। ਰਾਜਨੀਤੀ ਦੇ ਵਿੱਚ ਧਰਮ ਹੋਣਾ ਬਹੁਤ ਜ਼ਰੂਰੀ ਹੈ। ਜੇ ਧਰਮੀ ਹੋ ਕੇ ਰਾਜਨੀਤੀ ਨਹੀਂ ਕਰੋਗੇ ਤਾਂ ਇਮਾਨਦਾਰ ਰਾਜਨੀਤੀ ਨਹੀਂ ਕੀਤੀ ਜਾ ਸਕਦੀ। ਉਹਦੇ ਲਈ ਤੁਹਾਨੂੰ ਧਾਰਮਿਕ ਹੋਣਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਬਹੁਤ ਸਾਰੇ ਕੰਮ ਨੇ ਸਾਡੀਆਂ ਭੈਣਾਂ ਨੂੰ, ਸਾਡੀਆਂ ਬੀਬੀਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਭਰਾਵਾਂ ਨੂੰ, ਪਰ ਗੁਰੂ ਸਾਹਿਬ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਆਪਣੇ ਹੁਣ ਤਾਂ ਪਿੰਡਾਂ 'ਚ ਬਹੁਤ ਘਟ ਗਿਆ। ਪਹਿਲਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਤੇ ਮੈਂ ਹਰੇਕ ਸਟੇਜ ਤੇ ਬੋਲਦਾ ਕਿ ਪੰਜਵੀਂ ਕਲਾਸ ਤੱਕ ਜਪਜੀ ਸਾਹਿਬ, ਪੰਜ ਬਾਣੀਆਂ, ਰਹਿਰਾਸ ਸਾਹਿਬ ਸਾਰਾ ਮੈਨੂੰ ਕੰਠ ਸੀ। ਕਾਰਨ ਕੀ ਹੈ ਕਿ ਘਰ ਦੇ ਵਿੱਚ ਪਾਠ ਹੁੰਦਾ ਸੀ, ਗੁਰੂ ਘਰ ਜਾਂਦੇ ਸੀ ਰੈਗੂਲਰ। ਸਾਡੀਆਂ ਮਾਤਾਵਾਂ ਵੀ ਜਾਂਦੀਆਂ ਸੀਗੀਆਂ, ਹੁਣ ਵੀ ਜਾਂਦੀਆਂ ਨੇ, ਪਰ ਸਾਡੀਆਂ ਭੈਣਾਂ ਜਿਹੜੀਆਂ ਨੇ ਬਹੁਤ ਬਿਜ਼ੀ ਹੋ ਗਈਆਂ। ਬਿਜ਼ੀ ਕਿੱਦਾਂ ਹੋ ਗਈਆਂ, ਇਹ ਸਾਨੂੰ ਵੀ ਅਜੇ ਤੱਕ ਸਮਝ ਨਹੀਂ ਆਇਆ। ਪਹਿਲਾਂ ਬੇਬੇ ਵੀ 8-8, 7-7 ਜਵਾਕ ਪਾਲਦੀਆਂ ਸੀ, ਰੋਟੀ ਪਾਣੀ ਕਰਕੇ ਟਾਈਮ ਕੱਢ ਕੇ ਪਾਠ ਵੀ ਕਰਦੇ ਸੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਹੁਣ ਇੱਕ ਇੱਕ ਜਵਾਕ ਆ, ਸੂਤ ਨਹੀਂ ਆਉਂਦਾ। ਗੁਰਦੁਆਰਾ ਸਾਹਿਬ ਤਾਂ ਅਸੀਂ ਕਦੇ ਲੈ ਕੇ ਨਹੀਂ ਗਏ, ਪ੍ਰੋਗਰਾਮਾਂ ਤਾਂ ਅਸੀਂ ਲੈ ਜਾਣਾ। ਮੈਂ ਇਹ ਗੱਲ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਬੱਚੇ ਗੁਰੂ ਘਰ ਜਾਂਦੇ ਨੇ, ਗੁਰਬਾਣੀ ਪੜ੍ਹਦੇ ਨੇ, ਗੁਰੂ ਸਾਹਿਬ ਨਾਲ ਜੁੜਦੇ ਨੇ, ਉਹ ਬੱਚੇ ਨਸ਼ੇ ਵਾਲੇ ਪਾਸੇ ਨਹੀਂ ਜਾਂਦੇ। ਨਾ ਬੱਚਾ ਮੋੜਾਂ ਤੇ ਖੜੂਗਾ, ਨਾ ਗਲਤ ਪਾਸੇ ਜਾਊਗਾ। ਸੋ ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਆ ਗਈ ਹੁਣ? ਪਰਿਵਾਰ ਦੀ ਜ਼ਿੰਮੇਵਾਰੀ ਹੈ। ਸੋ ਪਰਿਵਾਰ ਨੂੰ ਖੁਦ ਗੁਰੂ ਦੇ ਨਾਲ ਜੁੜਨਾ ਚਾਹੀਦਾ। ਟਾਈਮ ਕੱਢਿਆ ਕਰੋ, ਗੁਰਦੁਆਰਾ ਸਾਹਿਬ ਆਇਆ ਕਰੋ, ਬਾਣੀ ਨਾਲ ਬੱਚਿਆਂ ਨੂੰ ਜੋੜੋ।
ਇਹਦਾ ਬਹੁਤ ਜ਼ਰੂਰੀ ਹੈ ਬਾਣੀ ਨਾਲ ਜੁੜਨਾ। ਹੁਣ ਇਹ ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਅਸੀਂ ਸਿਰਫ ਕਿਸੇ ਨਾ ਕਿਸੇ ਫੰਕਸ਼ਨ ਤੇ ਆਉਣਾ, ਗੁਰਦੁਆਰਾ ਸਾਹਿਬ ਚੱਲਦੇ ਆ, ਰੂਟੀਨ ਸਾਡੀ ਨਹੀਂ। ਪਹਿਲਾਂ ਬੇਬੇ ਸਵੇਰੇ ਉੱਠਦੀ ਸੀ 4 ਵਜੇ, 3 ਵਜੇ ਉੱਠ ਕੇ ਉਹਨੇ ਨਹਾ ਧੋ ਕੇ ਆਪਣਾ ਜੋ ਮਾੜਾ ਮੋਟਾ ਕੰਮ ਕਰਕੇ, ਪਾਠ ਕਰਕੇ, ਫਿਰ ਉਹਨੇ ਚੁੱਲ੍ਹਾ ਚੌਂਕਾ ਕਰਨਾ, ਫਿਰ ਸਾਰਿਆਂ ਦੀ ਰੋਟੀ ਪਾਣੀ ਵੀ ਬਣ ਜਾਣਾ, ਫਿਰ ਸਾਰਾ ਕੰਮ ਹੋ ਜਾਣਾ। ਇਹ ਹੁੰਦਾ ਸੀ ਜੀ। ਹੁਣ ਪਹਿਲਾਂ ਸਵੇਰੇ ਮਤਲਬ ਚਲੋ ਸੁੱਖ ਸਾਂਦ ਰੱਖੇ ਪਰਿਵਾਰ ਸਾਰਿਆਂ ਨੂੰ, ਮਤਲਬ 25, 30, 50 ਰੋਟੀਆਂ ਤਾਂ ਬਣਦੀਆਂ ਸੀ ਘਰ ਚ ਟਾਈਮ ਤੇ। ਹੁਣ ਸਵੇਰੇ 5 ਕੁ ਬਣਦੀਆਂ, ਉਹ ਵੀ ਪੁੱਛਿਆ ਜਾਂਦਾ ਵੀ ਖਾਣੀ ਹੈ ਜਾਂ ਨਹੀਂ ਖਾਣੀ। ਜਵਾਕ ਨੂੰ ਇੰਨੀ ਕੁ ਪਰੌਂਠੇ ਦੀ ਪਰੌਂਠੀ ਬਣਾ ਦੀ ਕਹਿ ਕੇ ਇੰਨਾ ਕਰਤਾ, ਬੜਾ ਟਾਈਮ ਨਾ ਲੱਗ ਜਾਏ। ਸੋ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਆਪਣਾ ਟਾਈਮ ਜਾਂਦਾ ਕਿੱਥੇ ਹੈ। ਮੈਂ ਦੇਖਿਆ ਭੈਣਾਂ ਤੁਸੀਂ ਮੇਰੀਆਂ, ਮੈਂ ਪੁੱਛਦਾ ਜਾਂਦਾ ਕਿੱਥੇ ਹੈ, ਜਾਂਦਾ ਕਿੱਥੇ ਹੈ ਟਾਈਮ। ਆ ਸਾਨੂੰ ਆ ਜਿਹੜੇ ਛੋਟੀ ਜਿਹੀ ਡੱਬੀ ਪਈ ਹੈ ਸਾਡੇ ਕੋਲ, ਇਹਨੇ ਜ਼ਿੰਦਗੀ ਸਾਡੀ ਤਿੱਤਰ ਬਿੱਤਰ ਕੀਤੀ ਪਈ ਹੈ। ਇਹਦੇ ਬਿਨਾਂ ਤਾਂ ਮਤਲਬ ਤਾਣਾ ਹੀ ਉਲਝਿਆ ਪਿਆ, ਮਤਲਬ ਪਤਾ ਨਹੀਂ ਕੀ ਹੋ ਗਿਆ। ਸੋ ਮੈਂ ਤਾਂ ਇਹ ਗੱਲਾਂ ਦੱਸਦਾ ਕਿਉਂਕਿ ਜੇ ਤੁਸੀਂ ਗੁਰੂ ਘਰ ਜਾਓਗੇ ਤਾਂ ਤੁਹਾਨੂੰ ਇਮਾਨਦਾਰੀ ਦਾ ਪਤਾ ਲੱਗੂਗਾ। ਜੇ ਗੁਰੂ ਘਰ ਜਾਵਾਂਗੇ ਸਾਨੂੰ ਮਿਹਨਤ ਦਾ ਪਤਾ ਲੱਗੂਗਾ। ਜੇ ਗੁਰੂ ਘਰ ਜਾਵਾਂਗੇ ਸਾਨੂੰ ਸਿੱਖ ਧਰਮ ਬਾਰੇ ਗਿਆਨ ਹੋਊਗਾ। ਜੇ ਇਸ ਗੁਰੂ ਘਰ ਜਾਵਾਂਗੇ ਸਾਨੂੰ ਪਤਾ ਲੱਗੂਗਾ ਕਿ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਸਾਡੇ ਲਈ ਕੀ ਕੀਤਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੀ ਸ਼ਰਧਾ ਹੋਰ ਵਧੂਗੀ। ਸੋ ਗੁਰੂ ਘਰ ਜਾਣਾ ਇੰਨਾ ਜ਼ਰੂਰੀ ਹੈ। ਤੁਸੀਂ ਐਮਐਲਏ ਬਣਾਇਆ, ਬਹੁਤ ਲੋਕ ਮੈਨੂੰ ਹੁਣ ਵੀ ਕਹਿ ਦਿੰਦੇ ਨੇ ਅੱਗੇ ਕਿ ਐਮਐਲਏ ਸਾਹਿਬ ਸਾਲ ਰਹਿ ਗਿਆ ਵੀ ਹੁਣ ਤਾਂ ਲਾ ਲਓ ਕੰਮ ਇਹਦਾ ਕੰਮ, ਸਮਝੇ, ਚੱਕ ਦੋ ਕੰਮ, ਕੋਈ ਸਾਲ ਰਹਿ ਗਿਆ। ਮੈਂ ਕਿਹਾ ਫੇਰ ਆ ਹੱਸਦਾ ਐਂ ਹੈ, ਤੁਹਾਡਾ ਤਾਂ ਚੱਲੀ ਜਾਣਾ, ਮੁਲਾਜ਼ਮਾਂ ਨੂੰ ਮੈਂ ਰਾਜਾ ਦਾ ਸਾਨੂੰ ਔਖਾ ਹੈ। ਕਹਿੰਦਾ ਸਾਲ ਰਹਿ ਗਿਆ ਵੀ ਚੱਕ ਦੋ ਕੰਮ ਨੂੰ। ਮੈਂ ਕਿਹਾ ਫੇਰ ਕੀ ਹੋ ਜਾਊਗਾ? ਫਿਰ ਹੋਰ ਕੁਛ ਆ ਜਾਊਗਾ। ਵੈਸੇ ਮੈਂ ਕਿਹਾ ਫੇਰ ਕੀ ਹੋ ਜਾਊਗਾ? ਫਿਰ ਕਹਿੰਦੇ ਮਤਲਬ ਬੰਦਾ ਚੈਨ ਜੀ ਨਾਲ ਸੱਤ ਪੁਸ਼ਤਾਂ ਦਾ ਸੋਚ ਲੈਂਦਾ। ਮੈਂ ਕਿਹਾ ਤੈਨੂੰ ਅਗਲੀ ਪੁਸ਼ਤ ਦਾ ਪਤਾ ਤੇਰੇ ਪੁੱਤ ਨੇ ਕੀ ਕਰਨਾ?
ਆਪਾਂ ਨੂੰ ਗੁੱਸਾ ਨਾ ਕਰਿਓ, ਆਪਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਧੀ ਪੁੱਤ ਨੇ ਸਾਨੂੰ ਰੋਟੀ ਦੇਣੀ ਕਿ ਨਹੀਂ ਦੇਣੀ। ਪਤਾ ਸੱਤ ਪੁਸ਼ਤਾਂ ਦੇ ਵਿੱਚ ਹੀ ਕੋਈ ਚੱਕਰ 'ਚ ਪੈ ਗਏ। ਉਹ ਮੈਂ ਕਿਹਾ ਭਰਾ ਜੀ ਵੀ ਮੈਂ ਐਦਾਂ ਦੇ ਪਰਿਵਾਰ 'ਚ ਮੇਰਾ ਜਨਮ ਹੋਇਆ ਵੀ ਜਿੱਥੇ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ, ਥੋੜਾ ਹੈ ਪਰ ਸੰਤੁਸ਼ਟ ਹਾਂ। ਮੈਨੂੰ ਆ ਬੇਈਮਾਨੀ ਜਾਂ ਮੰਨ ਲਓ ਲਾਊ ਬੁਝਾਊ ਜਿਹੀਆਂ ਗੱਲਾਂ ਦਾ ਮੇਰੇ ਤੇ ਅਸਰ ਨਹੀਂ ਹੋਣਾ। ਕਾਰਨ ਕੀ ਹੈ, ਮੈਂ ਆਪਣੇ ਤੁਹਾਨੂੰ ਘਰ ਦੀ ਗੱਲ ਦੱਸਦਾ, ਤੁਹਾਡੇ ਤੇ ਵੀ ਤੁਹਾਡੇ ਬੱਚਿਆਂ ਦੇ ਕਿਸੇ ਨਾ ਕਿਸੇ ਬਜ਼ੁਰਗ ਦਾ ਅਸਰ ਜ਼ਰੂਰ ਆਊਗਾ, ਜ਼ਰੂਰ ਹੋਇਆ ਹੋਊਗਾ। ਮੈਂ ਹਮੇਸ਼ਾ ਆਪਣੀ ਨਾਨੀ ਦੀ ਗੱਲ ਦੱਸਦਾ ਹੁੰਦਾ, ਮੇਰੀ ਨਾਨੀ ਨਾਲ ਮੇਰੀ ਬਹੁਤ ਬਣਦੀ ਸੀ, ਸਾਰਿਆਂ ਨਾਲ ਹੀ ਬਣਦੀ, ਨਾਨਾ ਨਾਨੀ ਦਾਦਾ ਸਭ ਦੀ ਬਣਦੀ ਹੁੰਦੀ ਹੈ। ਉਹ ਜਦੋਂ ਨਾਨੀ ਜੀ ਮੇਰੇ ਪੂਰੇ ਹੋਣੇ ਸੀ, ਉਸ ਤੋਂ ਕੁਝ ਕੁ ਦਿਨ ਪਹਿਲਾਂ, ਮੈਂ ਕੁਝ ਕੁ ਸਮਾਂ ਪਹਿਲਾਂ ਉਹਨਾਂ ਨੂੰ ਮਿਲਣ ਗਿਆ, ਐਮਐਲਏ ਬਣ ਗਿਆ ਸੀ ਮੈਂ। ਮੈਂ ਜਦੋਂ ਮਿਲਣ ਗਿਆ, ਮੈਨੂੰ ਕਹਿੰਦੀ ਹੈ, ਉਹ ਅਨਕੌਂਸ਼ੀਅਸ ਹੀ ਹੋ ਗਈ ਸੀ, ਮਤਲਬ ਭੁੱਲਣ ਜਿਹੇ ਲੱਗ ਗਈ ਸੀ, ਪਤਾ ਜਿਹਾ ਨਹੀਂ ਸੀ ਰਹਿੰਦਾ। ਮੈਨੂੰ ਕਹਿੰਦੇ ਹੈਪੀ ਆ ਗਿਆ ਤੂੰ? ਮੈਂ ਕਿਹਾ ਹਾਂ ਬੀਬੀ ਆ ਗਿਆ। ਕਹਿੰਦੀ ਕਾਹਦੇ ਤੇ ਆਇਆ? ਮੈਂ ਕਿਹਾ ਕਾਰ ਤੇ ਆਇਆ ਬੀਬੀ। ਕਹਿੰਦੀ ਕਿਹਦੀ ਹੈ? ਮੈਂ ਕਿਹਾ ਮੇਰੀ ਹੈ। ਚਲੋ ਉਹਨੇ ਮੈਨੂੰ ਬਹਿਣ ਨੂੰ ਨਹੀਂ ਕਿਹਾ। ਥੋੜੀ ਦੇਰ ਬਾਅਦ ਫਿਰ ਕਹਿੰਦੀ ਹੈਪੀ ਆ ਗਿਆ ਤੂੰ? ਮੈਂ ਕਿਹਾ ਹਾਂ ਬੀਬੀ ਆ ਗਿਆ। ਕਹਿੰਦੀ ਕਾਹਦੇ ਪਰ ਆਇਆ? ਮੈਂ ਕਿਹਾ ਵੀ ਕਾਰ ਤੇ ਆਇਆ। ਕਹਿੰਦੀ ਕਿਹਦੀ ਹੈ? ਮੈਂ ਕਿਹਾ ਮੇਰੀ ਹੈ। ਚੱਲ ਮੈਂ ਕਿਹਾ ਬੀਬੀ ਚਲੋ ਹੋ ਜਾਂਦਾ, ਆਹ ਉਮਰ ਵੀ ਇਦਾਂ ਦੀ ਸੀ। ਮੈਨੂੰ ਤੀਜੀ ਵਾਰ ਫਿਰ ਮੇਰੀ ਬੀਬੀ ਨੇ ਪੁੱਛਿਆ, ਕਹਿੰਦੀ ਹੈਪੀ ਆ ਗਿਆ ਪੁੱਤ? ਮੈਂ ਕਿਹਾ ਆ ਗਿਆ। ਕਹਿੰਦੀ ਕਾਹਦੇ ਪਰ ਆਇਆ? ਮੈਂ ਕਿਹਾ ਬੀਬੀ ਕਾਰ ਤੇ ਆਇਆ। ਕਹਿੰਦੀ ਅੱਛਾ। ਕਹਿੰਦੀ ਕਿਹਦੀ ਆ? ਮੈਂ ਕਿਹਾ ਮੇਰੀ ਆ। ਚੌਥੀ ਵਾਰ ਮੈਨੂੰ ਕਹਿੰਦੀ ਹੈਪੀ ਆ ਗਿਆ? ਮੈਂ ਕਿਹਾ ਹਾਂ ਬੀਬੀ ਆ ਗਿਆ। ਕਹਿੰਦੀ ਕਾਹਦੇ ਤੇ ਆਇਆ? ਮੈਂ ਕਿਹਾ ਕਾਰ ਤੇ ਆਇਆ। ਕਹਿੰਦੀ ਕਿਹਦੀ ਆ? ਮੈਂ ਕਿਹਾ ਬਾਬਾ ਜੀ ਦੀ। ਕਹਿੰਦੀ ਬਹਿ ਜਾ ਫਿਰ। ਹਾਂ ਸੱਚੀ ਗੱਲ ਹੈ। ਸੋ ਜਦੋਂ ਤੁਸੀਂ ਇਸ ਤਰੀਕੇ ਨਾਲ ਜੁੜੋਗੇ ਪਰਮਾਤਮਾ ਦੇ ਨਾਲ ਤਾਂ ਸਾਰੇ ਕੰਮ ਸੌਖੇ ਹੋਣਗੇ। ਸਾਰੇ ਪਿੰਡਾਂ ਦੇ ਕੰਮ ਵੀ ਕਰ ਰਹੇ ਆ। ਇਹਨਾਂ ਨੇ ਮੈਨੂੰ ਕਿਹਾ ਸੀਗਾ ਜਦੋਂ ਆਇਆ, ਮੈਂ ਕਿਹਾ ਦੇਖੋ ਮੇਰੇ ਵੱਲੋਂ ਕਮੀ ਕੋਈ ਨਹੀਂ ਰਹੂਗੀ, ਕਰਨਾ ਕੰਮ ਤੁਸੀਂ। ਸੋ ਪਿੰਡਾਂ ਦੇ ਕੰਮ ਵੀ ਠੀਕ ਚੱਲ ਰਹੇ ਨੇ, ਸਾਰੇ ਸਰਪੰਚ ਸਾਹਿਬ ਵੀ ਖੁਸ਼ ਨੇ, ਘੱਟ ਹੋ ਗਿਆ ਵੱਧ ਹੋ ਗਿਆ ਚੱਲ ਰਿਹਾ। ਪਰ ਮੈਂ ਅੱਜ ਵੀ ਇਹ ਗੱਲ ਕਹਿਣਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਮੈਨੂੰ ਕੋਈ ਉਹਦੇ ਨਾਲ ਫਰਕ ਨਹੀਂ, ਸਾਰੇ ਤੁਸੀਂ ਮੇਰੇ ਆਪਣੇ ਹੋ। ਇਸ ਵਕਤ 1.5 ਲੱਖ ਵੋਟਾਂ ਦਾ ਐਮਐਲਏ, ਤੁਸੀਂ ਸਾਰੇ ਮੇਰੇ ਹੋ। ਮੈਨੂੰ ਕੋਈ ਉਹਦੇ ਨਾਲ ਇਹ ਨਹੀਂ ਹੁੰਦਾ ਕਿ ਕੌਣ ਮੈਨੂੰ ਆਉਂਦਾ ਮੇਰੇ ਕੋਲੇ, ਕੌਣ ਨਹੀਂ ਆਉਂਦਾ, ਮੈਂ ਬਰਾਬਰ ਸਾਰਿਆਂ ਨੂੰ ਰੱਖ ਕੇ ਚੱਲਦਾ। ਸੋ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਣਗੀਆਂ। ਮੇਰੀ ਤੁਹਾਨੂੰ ਅਖੀਰ 'ਚ ਬੇਨਤੀ ਫੇਰ ਇਹੀ ਆ ਕਿ ਆਪਾਂ ਨੇ ਗੁਰੂ ਸਾਹਿਬ ਨਾਲ ਜੁੜਨਾ।
ਕਿੱਡਾ ਕੁ ਔਖਾ ਕੰਮ ਆ, ਤਿੰਨ ਅੱਖਰ ਹੀ ਨੇ, ਕਿਰਤ ਕਰੋ, ਨਾਮ ਕਮਾਓ, ਵੰਡ ਛਕੋ, ਬਸ। ਇਸ ਤੋਂ ਵੱਡਾ ਕੋਈ ਨਹੀਂ। ਉਦਾਂ ਚਾਹੇ ਮੈਂ 2 ਘੰਟੇ ਹੋਰ ਲੱਗਿਆ ਰਹਾਂ, ਪਰ ਮਸਲਾ ਤਾਂ ਇੰਨਾ ਕੁ ਹੈ, ਕਿਸੇ ਦਾ ਹੱਕ ਨਹੀਂ ਖਾਣਾ, ਬੇਹੱਕਾ ਗੱਲ ਨਹੀਂ ਕਰਨੀ। ਠੀਕ ਆ, ਬਹੁਤ ਲੋਕਾਂ ਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕੋਈ ਮੈਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਮੈਨੂੰ ਸਿਰਫ ਇਹ ਹੈ ਵੀ ਜਿਨ੍ਹਾਂ ਨੂੰ ਚੰਗੀ ਲੱਗਦੀ ਆ, ਉਹ ਇਸ ਤੇ ਅਮਲ ਕਰਨ। ਜੇ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ 'ਚ ਤੋਰਨਾ। ਇੱਕ ਗੱਲ ਮੇਰੀ ਯਾਦ ਰੱਖਿਓ, ਜੇ ਤੁਹਾਡੇ ਬੱਚੇ ਕਾਬਲ ਨੇ, ਜੇ ਨਹੀਂ ਘਰ ਕੁਛ ਹੈਗਾ ਉਹ ਬਣਾ ਲੈਣਗੇ। ਜੇ ਬੱਚੇ ਕਾਬਲ ਨਾ ਹੋਏ, ਜਿਹੜਾ ਤੁਸੀਂ ਬਣਾਇਆ ਉਹ ਤੇ ਸੱਤ ਪੁਸ਼ਤਾਂ ਵਾਲੀ ਗੱਲ ਰਹਿ ਗਈ ਕਿਤੇ? ਸੋ ਸੱਤ ਸੁੱਤ ਪੁਸ਼ਤਾਂ ਵਾਲੀਆਂ ਗੱਲਾਂ ਬਾਅਦ ਦੀਆਂ ਨੇ। ਗੁਰੂ ਮਹਾਰਾਜ ਨੇ ਜਿਹੜੀ ਪੁਸ਼ਤ ਦਿੱਤੀ ਆ, ਆਪਣਾ ਓਟ ਆਸਰਾ ਬਣਾ ਕੇ ਰੱਖਣ, ਜਿਹੜੀ ਸਾਡੀ ਡਿਊਟੀ ਹੋਈ ਆਪਾਂ ਸਾਰੇ ਚੰਗੀ ਤਰ੍ਹਾਂ ਨਿਭਾਈਏ। 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਗੁਰੂ ਤੇਗ ਬਹਾਦਰ ਜੀ ਦਾ ਸ਼ਰਧਾ ਪੂਰਵਕ ਮਨਾਈਏ। ਸਾਡੇ ਡੀਸੀ ਸਾਹਿਬ ਵੀ ਹਾਜ਼ਰੀ ਲਵਾ ਕੇ ਗਏ ਨੇ, ਐਸਡੀਐਮ ਸਾਹਿਬ ਬੈਠੇ ਨੇ, ਤਹਿਸੀਲਦਾਰ ਸਾਹਿਬ, ਏਡੀਪੀਓ ਸਾਹਿਬ, ਸਾਰੇ ਸਾਡੇ ਐਸਐਚਓ ਸਾਹਿਬ, ਹੋਰ ਵੀ ਆਫੀਸਰ ਸਾਹਿਬਾਨ, ਬਾਕੀ ਸਰਪੰਚ ਪੰਚ ਸਾਰੇ ਆਪਾਂ ਬੈਠੇ ਆ, ਸਕੂਲਾਂ ਦੇ ਟੀਚਰ ਵੀ ਆਏ ਨੇ, ਬੱਚੇ ਵੀ ਆਏ ਨੇ। ਸੋ ਮੇਰੀ ਸਿਰਫ ਤੁਹਾਨੂੰ ਇਹ ਬੇਨਤੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜੀਏ, ਧਰਮ ਨਾਲ ਜੋੜੀਏ। ਜਿਹੜਾ ਵੀ ਧਰਮ, ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿਹੜੇ 'ਚ ਵੀ ਆਪਾਂ ਹੈਗੇ ਆ, ਉਹ ਆਪਣੇ ਧਰਮ 'ਚ ਬੱਚਾ ਪਰਪੱਕ ਰਹੇ, ਦੂਜੇ ਧਰਮਾਂ ਦਾ ਸਤਿਕਾਰ ਕਰੇ। ਇਹੀ ਬਾਣੀ ਸਾਨੂੰ ਦੱਸਦੀ ਆ, ਕਿਉਂਕਿ ਜੇ ਬੱਚੇ ਤੁਹਾਡੇ ਗੁਰਬਾਣੀ ਨਾਲ ਜੁੜੇ ਹੋਣਗੇ ਤਾਂ ਹੀ ਅੱਗੇ ਹੌਸਲਾ ਬਣਦਾ, ਨਹੀਂ ਤਾਂ 8.5, 8.75 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਕੋਈ ਨਹੀਂ ਕਹਿੰਦਾ ਕਿ ਤੁਸੀਂ ਸ਼ਹੀਦੀ ਦੇ ਦਿਓ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਨਾ, ਕਹਿ ਦੂ ਕੋਈ ਆਪਣੇ ਪਿਤਾ ਨੂੰ? 7 ਸਾਲ ਤੇ 9 ਸਾਲ ਦੀਆਂ ਜਿੰਦਾਂ ਸ਼ਹੀਦ ਨਹੀਂ ਹੁੰਦੀਆਂ ਜੇ ਗੁਰਬਾਣੀ ਨਾਲ ਨਾ ਜੁੜੇ ਹੁੰਦੇ।
ਨਾਲ ਜੇ ਖੜ ਜਾਓ, ਮੜੇ ਮੂਹਰੇ ਹੋ ਕੇ ਖੜ ਜਾਓ।
ਸੋ ਇਸ ਕਰਕੇ ਗੁਰਬਾਣੀ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਠੀਕ ਆ, ਸੰਸਾਰਕ ਜੀਵਨ ਆ, ਚੱਲਦਾ ਕੰਮ ਕਾਰ ਚੱਲਦਾ ਚੱਲੀ ਜਾਣਾ, ਪਰ ਇਮਾਨਦਾਰੀ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾਈਏ। ਪਰਮਾਤਮਾ ਤੁਹਾਡੇ ਪਿੰਡ ਤੇ ਮਿਹਰ ਭਰੇ ਹੱਥ ਰੱਖੇ, ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ, ਸਾਰੇ ਜਣੇ ਖੁਸ਼ ਰਹੋ, ਤੰਦਰੁਸਤ ਰਹੋ। ਗੁਰੂ ਮਹਾਰਾਜ ਹਮੇਸ਼ਾ ਆਪਣਾ ਓਟ ਆਸਰਾ ਜਿਹੜਾ ਉਹ ਬਣਾ ਕੇ ਰੱਖਣ। ਮੈਂ ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਆਗਿਆ ਲਊਂਗਾ। ਇੱਕ ਮੈਂ ਬੇਨਤੀ ਰਹਿ ਗਈ ਸੀ ਕਿ ਜਿਹੜੇ ਜਿਹੜੇ ਪਿੰਡ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਨੇ, ਉਹਨਾਂ ਪਿੰਡਾਂ ਨੂੰ ਮਾਨ ਸਰਕਾਰ ਵੱਲੋਂ 50-50 ਲੱਖ ਰੁਪਏ ਜਿਹੜਾ ਆ ਭੇਟਾ ਦੇ ਤੌਰ ਤੇ ਐਕਸਟਰਾ ਦਿੱਤਾ ਜਾ ਰਿਹਾ। ਮੈਂ ਗ੍ਰਾਂਟ ਨਹੀਂ ਕਹੂੰਗਾ ਇਹਦੇ ਪਿੰਡ, ਸੋ ਅਲੱਗ ਤੋਂ ਪਿੰਡਾਂ ਨੂੰ ਦਿੱਤਾ ਜਾਊਗਾ। ਉਹਨੂੰ ਤੁਸੀਂ ਪਿੰਡ 'ਚ ਕਿਤੇ ਵੀ ਲਾਉਣਾ ਚਾਹੋ ਤਾਂ ਲਾ ਲਓਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਸਾਰੀ ਮੈਨੇਜਮੈਂਟ ਕਮੇਟੀ ਦਾ ਵੀ ਧੰਨਵਾਦ ਕਰਦਾ, ਬਾਬਾ ਜੀ ਦਾ ਧੰਨਵਾਦ, ਸਾਰਿਆਂ ਦਾ ਤੁਹਾਡਾ ਧੰਨਵਾਦ। ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।